Dhurandhar ਫ਼ਿਲਮ ਦੀ ਜਿਹੜੀ ਸ਼ੂਟਿੰਗ ਹੈ, ਉਹ ਗੁਰੂ ਨਗਰੀ ਵਿਖੇ ਹੋਈ ਹੈ। ਮੇਰੇ ਮਗਰ ਜਿਹੜੀ ਤੁਸੀਂ ਹਵੇਲੀ ਦੇਖ ਰਹੇ ਹੋ, ਇਸ ਹਵੇਲੀ ਦੇ ਵਿੱਚ ਜੋ ਰੋਲ ਹੈ ਉਸ ਫਿਲਮ ਦੇ ਵਿੱਚ, ਕਿਉਂਕਿ ਉਹ ਫਿਲਮ ਦੇ ਵਿੱਚ ਜਿਹੜੀ ਹਵੇਲੀ ਦਿਖਾਈ ਗਈ ਹੈ, ਉਹ ਬਿਲਕੁਲ ਇਹੀ ਹਵੇਲੀ ਹੈ।
ਤੇ ਇੱਥੇ ਕੱਪੜੇ ਦੇ ਕੰਮ ਹੁੰਦੇ। ਇਹ ਘੱਟ ਤੋਂ ਘੱਟ 70-75 ਸਾਲ ਹੀ ਸਮਝੋ ਹੋ ਗਿਆ ਹੈ ਤੇ ਡਿਪਾਰਟਮੈਂਟ ਦੇ ਕੋਲ। ਤੇ ਇੱਥੇ ਫਿਲਮਾਂ ਦੀ ਸ਼ੂਟਿੰਗ ਹੋ ਰਹੀ ਸੀ, ਪਹਿਲੇ ਵੀ ਹੁੰਦੀ ਹੈ, ਹੁਣ ਪਿੱਛੇ ਵੀ ਹੋਈ ਹੈ। Dhurandhar ਫ਼ਿਲਮ ਦੀ ਪਿਛਲੇ ਸਾਲ ਹੋਈ ਹੈ ਸਰ। 1947 ਤੋਂ ਪਹਿਲਾਂ ਦੀ ਬਣੀ ਹੈ, ਘੱਟ ਤੋਂ ਘੱਟ ਸਰ 150-200 ਸਾਲ ਪੁਰਾਣੀ ਹੈ ਕੋਠੀ। ਇਹ ਮੇਨ ਕਮਰਾ ਇਹੋ ਹੀ ਹਾਲ ਟਾਈਪ ਹੈ। ਇਹਦੇ 'ਚ ਮਤਲਬ ਸਾਰੀ ਨੱਕਾਸ਼ੀ, ਸੀਨਰੀ ਦੇਖੋ, ਇਹਦੀ ਡਿਜ਼ਾਈਨਿੰਗ ਦੇਖੋ। ਤੇ ਬਾਕੀ ਇਸ ਤਰ੍ਹਾਂ ਦਾ ਉੱਤੇ ਉਹ ਸਾਦਾ ਕਮਰਾ ਹੈਗਾ, ਉਹਦੇ 'ਚ ਡਿਜ਼ਾਈਨਿੰਗ ਨਹੀਂ ਹੈਗੀ, ਸਿੰਪਲ ਹੈ। ਉਹਦੇ 'ਚ ਵੀ ਉੱਥੇ ਵੀ ਹੁੰਦੀ, ਪਿੱਛੇ ਹੈਗਾ ਬਰਾਂਡਾ, ਉਸ ਸਾਈਡ ਤੇ ਵੀ ਕਰਦੇ ਆ।
ਬਾਲੀਵੁੱਡ ਸਿਨੇਮਾ ਦੀ ਬੜੀ ਪ੍ਰਸਿੱਧ ਫਿਲਮ, ਜੋ ਕਿ ਬੜੀ ਸੁਰੱਖਿਆ ਦੇ ਵਿੱਚ ਹੈਗੀ ਹੈ, ਦੱਸ ਦਈਏ ਕਿ Dhurandhar ਫ਼ਿਲਮ ਦੀ ਜਿਹੜੀ ਸ਼ੂਟਿੰਗ ਹੈ, ਉਹ ਗੁਰੂ ਨਗਰੀ ਵਿਖੇ ਹੋਈ ਹੈ। ਮੇਰੇ ਮਗਰ ਜਿਹੜੀ ਤੁਸੀਂ ਹਵੇਲੀ ਦੇਖ ਰਹੇ ਹੋ, ਇਸ ਹਵੇਲੀ ਦੇ ਵਿੱਚ ਜੋ ਰੋਲ ਹੈ ਉਸ ਫਿਲਮ ਦੇ ਵਿੱਚ, ਕਿਉਂਕਿ ਉਹ ਫਿਲਮ ਦੇ ਵਿੱਚ ਜਿਹੜੀ ਹਵੇਲੀ ਦਿਖਾਈ ਗਈ ਹੈ, ਉਹ ਬਿਲਕੁਲ ਇਹੀ ਹਵੇਲੀ ਹੈ ਗੁਰੂ ਨਗਰੀ ਦੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਜੋ ਡਕੈਤ ਦਾ ਘਰ ਦਿਖਾਇਆ ਗਿਆ ਉਸ ਦੇ ਵਿੱਚ, ਉਹ ਇਸ ਘਰ ਨੂੰ ਦਿਖਾਇਆ ਗਿਆ। ਤਾਂ ਅਸਲ ਦੇ ਵਿੱਚ ਇਹ ਕਿਹਨਾਂ ਦਾ ਘਰ ਆ, ਕੌਣ ਇੱਥੇ ਰਹਿੰਦੇ ਸੀਗੇ, ਤਾਂ ਉਸ ਬਾਰੇ ਵੀ ਜਾਣਕਾਰੀ ਦਿੰਨੇ ਆ। ਲੇਕਿਨ ਕਾਫੀ ਸੁਰੱਖਿਆ ਦੇ ਵਿੱਚ ਕਹਿ ਸਕਦੇ ਆ, ਕਿਉਂਕਿ ਇੱਕ ਲਿਆਰੀ ਟਾਊਨ ਜੋ ਹੈ ਦਿਖਾਇਆ ਗਿਆ ਪਾਕਿਸਤਾਨ ਦੇ ਵਿੱਚ, ਤਾਂ ਉਸ ਦੇ ਵਿੱਚ ਇਸ ਘਰ ਨੂੰ ਉੱਥੇ ਦਰਸਾਇਆ ਗਿਆ ਕਿ ਇਹ ਘਰ ਜੋ ਉੱਥੇ ਹੁੰਦਾ, ਲੇਕਿਨ ਅਸਲ ਦੇ ਵਿੱਚ ਇਹ ਘਰ ਆ ਗੁਰੂ ਨਗਰ ਦੇ ਵਿੱਚ। ਤਾਂ ਸਾਡੇ ਨਾਲ ਇੱਥੋਂ ਦੇ ਜੋ ਕੇਅਰ ਟੇਕਰ ਨੇ, ਉਹ ਵੀ ਇੱਥੇ ਮੌਜੂਦ ਹੈਗੇ ਨੇ, ਤਾਂ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਇੱਕ ਫਿਲਮ ਬੜੀ ਪ੍ਰਸਿੱਧ ਹੋਈ ਹੈ ਧੁਰੰਧਰ, ਤਾਂ ਉਸ ਦੇ ਵਿੱਚ ਇਸ ਘਰ ਨੂੰ ਜਿਹੜਾ ਦਿਖਾਇਆ ਗਿਆ ਕਿ ਇਹ ਘਰ ਜਿਹੜਾ ਹੈ ਉਹ ਪਾਕਿਸਤਾਨ ਲਿਆਰੀ ਦੇ ਵਿੱਚ ਹੈਗਾ। ਤਾਂ ਅਸਲ 'ਚ ਇਸ ਘਰ ਦੀ ਕਹਾਣੀ ਕੀ?
ਕਹਾਣੀ ਸਰ, ਇਹ ਤੇ ਗਾਂਧੀ ਆਸ਼ਰਮ ਹੈ, ਗਾਂਧੀ ਜੀ ਕਾ ਆਸ਼ਰਮ। ਤੇ ਇੱਥੇ ਕੱਪੜੇ ਦੇ ਕੰਮ ਹੁੰਦੇ। ਇਹ ਘੱਟ ਤੋਂ ਘੱਟ 70-75 ਸਾਲ ਹੀ ਸਮਝੋ ਹੋ ਗਿਆ ਹੈ ਤੇ ਡਿਪਾਰਟਮੈਂਟ ਦੇ ਕੋਲ। ਤੇ ਇੱਥੇ ਫਿਲਮਾਂ ਦੀ ਸ਼ੂਟਿੰਗ ਹੋ ਰਹੀ ਸੀ, ਪਹਿਲੇ ਵੀ ਹੁੰਦੀ ਹੈ, ਹੁਣ ਪਿੱਛੇ ਵੀ ਹੋਈ ਹੈ। Dhurandhar ਫ਼ਿਲਮ ਦੀ ਪਿਛਲੇ ਸਾਲ ਹੋਈ ਹੈ ਸਰ। ਤੇ ਉਹਦੇ 'ਚ ਬੜੇ ਬੜੇ ਐਕਟਰ ਆਏ ਸੀ, ਸੰਜੇ ਦੱਤ ਜੀ ਤੇ ਆਪਣਾ Akshaye Khanna ਜੀ ਤੇ ਆਪਣੇ ਰਣਬੀਰ ਸਿੰਘ ਜੀ।
ਤੇ ਇਸ ਤਰ੍ਹਾਂ ਹੁੰਦੀ ਰਹਿੰਦੀ ਹੈ। ਕੋਠੀ ਬੜੀ ਪੁਰਾਣੀ ਬਣੀ ਹੈ, ਫੇਮਸ ਹੈ, ਪੁਰਾਣੀ ਨਕਾਸ਼ੀ ਸੇ ਬਣੀ ਹੋਈ ਹੈ ਸਰ, ਤੇ ਜਿੱਥੇ ਖਾਦੀ ਦਾ ਵੀ ਕੰਮ ਹੁੰਦਾ। ਤੇ
ਇਹ ਜਿਹੜੀ ਕੋਠੀ ਹੈ, ਇਹ ਕਹਿ ਸਕਦੇ ਹਾਂ ਕਿ ਵੰਡ ਤੋਂ ਵੀ ਪਹਿਲਾਂ ਦੀ ਕੋਠੀ ਹੈਗੀ ਹੈ, ਉਹ ਪੁਰਾਣੇ ਵੇਲਿਆਂ ਦੀ।
1947 ਤੋਂ ਪਹਿਲਾਂ ਦੀ ਬਣੀ ਹੈ, ਘੱਟ ਤੋਂ ਘੱਟ ਸਰ 150-200 ਸਾਲ ਪੁਰਾਣੀ ਹੈ ਕੋਠੀ।
ਅੱਛਾ, 150-200 ਸਾਲ ਪੁਰਾਣੀ ਕੋਠੀ ਹੈਗੀ ਹੈ।
ਹਾਂ, ਹਾਂਜੀ ਹਾਂਜੀ ਸਰ।
ਤਾਂ ਜਦੋਂ ਬਾਲੀਵੁੱਡ ਐਕਟਰ ਆਏ ਸੀਗੇ, ਸੰਜੇ ਦੱਤ ਜਾਂ Akshaye Khanna ਜਾਂ ਰਣਵੀਰ ਸਿੰਘ ਇੱਥੇ ਪਹੁੰਚੇ ਸੀਗੇ, ਤਾਂ ਉਸ ਵੇਲੇ ਕਿੱਦਾਂ ਦਾ ਮਾਹੌਲ ਸੀਗਾ ਇਸ ਕੋਠੀ ਦਾ?
ਮਾਹੌਲ ਬੜਾ ਭੀੜ ਭਾੜ, ਬਹੁਤ ਰੌਣਕ ਸੀ, ਫਸਟ ਕਲਾਸ ਇੱਕਦਮ। ਹਾਂ, ਇੱਕਦਮ ਬਹੁਤ।
ਤੇ ਜਦੋਂ ਇੱਥੇ ਗੱਡੀਆਂ ਦਾ ਸ਼ੂਟ ਸੀਗਾ, ਇਹ ਕਿੱਥੇ ਕਿੱਥੇ ਗੱਡੀ ਲਈ ਸੀ, ਕੋਈ ਯਾਦਗਾਰ ਪਲ?
ਜੀ, ਬਾਹਰ ਬਾਹਰ ਹੀ ਲੱਗਦੀ ਸੀ, ਕਿਉਂਕਿ ਇੰਨੇ ਬੰਦੇ ਹੁੰਦੇ ਸੀ, ਅੰਦਰ ਗੱਡੀ ਆ ਨਹੀਂ ਸਕਦੀ, ਸਾਰੀਆਂ ਗੱਡੀਆਂ ਬਾਹਰ ਹੀ ਲੱਗਦੀਆਂ ਸੀ।
ਕਿਉਂਕਿ ਕਾਫੀ ਜ਼ਿਆਦਾ ਐਕਟਰ ਇੱਥੇ ਪਹੁੰਚੇ ਸੀਗੇ ਉਦੋਂ।
ਹਾਂਜੀ, ਕੁਛ ਇਸ ਸਾਈਡ ਤੇ ਅਸ਼ੋਕਾ ਟਾਕੀ ਟੁੱਟੀ ਹੈ, ਉਹਨਾਂ ਦਾ ਆਪਣੇ ਬੱਸ ਬੁਸ ਹੋਰ ਖਾਣ ਪੀਣ ਦਾ ਜਿਹੜਾ ਪ੍ਰੋਗਰਾਮ ਉਹਨਾਂ ਦਾ, ਮੈਸ ਮੁਸ ਜਿਹੜਾ ਕੰਟੀਨ ਵਗੈਰਾ।
ਤਾਂ ਉਦੋਂ ਉਹਨਾਂ ਨੇ ਇੱਥੇ ਆ ਕੇ ਜਦੋਂ ਸ਼ੂਟ ਕੀਤਾ ਸੀਗਾ, ਤੁਸੀਂ ਇੱਥੇ ਸੀਗੇ ਉਦੋਂ?
ਹਾਂਜੀ।
ਜਦੋਂ ਉਹਨਾਂ ਨੇ ਸ਼ੂਟ ਕੀਤਾ ਸੀਗਾ, ਤੁਸੀਂ ਇੱਥੇ ਹੀ ਸੀਗੇ, ਇੱਥੇ ਡਿਊਟੀ ਨਿਭਾਉਂਦੇ ਸੀਗੇ ਉਦੋਂ?
ਹਾਂ, ਸਾਡੀ ਵੀ ਡਿਊਟੀ ਹੈ ਜੀ, ਇੱਧਰ ਉੱਧਰ ਕਦੀ ਰਹੀਦਾ, ਕਦੀ ਬਾਉਂਸਰ ਨਹੀਂ ਆਉਣ ਦਿੰਦੇ, ਤੇ ਡਿਊਟੀ ਤੇ ਇੱਥੇ ਹੀ ਹੁੰਦੀ ਹੈ।
ਜੀ। ਅੱਛਾ, ਡਿਊਟੀ ਤੁਹਾਡੀ ਇੱਥੇ ਹੀ ਹੈ।
ਹਾਂਜੀ ਹਾਂਜੀ।
ਤਾਂ ਕਿੰਨਾ ਕੁ ਵਧੀਆ ਲੱਗਦਾ ਫਿਲਮ ਦੇ ਵਿੱਚ ਆਪਣੀ ਇਸ ਹਵੇਲੀ ਨੂੰ, ਜਿੱਥੇ ਤੁਸੀਂ ਅਕਸਰ ਰਹਿੰਦੇ ਹੋ?
ਹੁਣ ਦੇਖੋ, ਪੁਰਾਣੇ ਜ਼ਮਾਨੇ ਦੀ ਬਣੀ ਹੈ ਤੇ ਥੋੜੀ ਬਹੁਤ ਇਹਦੇ 'ਚ ਰਿਪੇਅਰ ਨਹੀਂ ਹੋ ਸਕਦੀ ਪਈ, ਡਿਪਾਰਟਮੈਂਟ ਥੋੜਾ ਫੰਡ ਫੁੰਡ ਕਰਕੇ ਪ੍ਰੋਬਲਮ ਹੈ, ਨਹੀਂ ਤੇ ਇਹ ਤਾਂ ਬਹੁਤ ਸੋਹਣੀ ਹੈ ਬਿਲਡਿੰਗ।
ਜੀ। ਜਦੋਂ ਕਿਉਂਕਿ ਹੁਣ ਤੇ ਹਾਲਾਤ ਕਾਫੀ ਮਾੜੇ ਨੇ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਉਸ ਫਿਲਮ ਦੇ ਵਿੱਚ ਤਾਂ ਬਹੁਤ ਵਧੀਆ ਸਫਾਈ ਕੀਤੀ ਗਈ ਸੀ ਇਸ ਹਵੇਲੀ ਦੀ।
ਹਾਂਜੀ ਸਰ, ਉਦੋਂ ਉਹਨਾਂ ਨੇ ਆਪ ਹੀ ਕਰਾਇਆ ਸੀ, ਜਿਹੜੇ ਪ੍ਰੋਡਕਟ ਵਾਲੇ ਹੈਗੇ ਸੀ, ਉਹ ਉਹਨਾਂ ਨੇ ਆਪ ਹੀ ਸਾਰਾ ਕੁਝ ਕਰਵਾਇਆ ਸੀ, ਕਿਉਂਕਿ ਡਿਪਾਰਟਮੈਂਟ ਦੇ ਥੋੜਾ ਫੰਡ ਦੀ ਕਮੀ ਹੈ ਸਰ।
ਤਾਂ ਜੀ। ਜੀ।
ਹਾਂ।
ਤਾਂ ਉਸ ਤੋਂ ਬਾਅਦ ਇਸੇ ਤਰ੍ਹਾਂ ਦੇ ਹਾਲਾਤ ਹੋ ਗਏ, ਫਿਰ ਮਾੜੇ ਹਾਲਾਤ ਹੋ ਗਏ ਉਸ ਤੋਂ ਬਾਅਦ।
ਹਾਂਜੀ ਸਰ, ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਫੰਡ ਫੁੰਡ ਥੋੜਾ।
ਤਾਂ ਆਪਾਂ ਇੱਕ ਵਾਰੀ ਚਾਹਾਂਗੇ ਤੁਸੀਂ ਸਾਨੂੰ ਅੰਦਰ ਵੀ ਚੱਲ ਕੇ ਦਿਖਾਓ ਕਿ ਕਿਹੜੇ-ਕਿਹੜੇ ਕਮਰੇ ਦਾ ਸ਼ੂਟ ਸੀਗਾ, ਜਾਂ ਫਿਰ ਇੱਥੇ ਐਂਟਰੈਂਸ ਤੋਂ ਬਾਅਦ ਕਿੱਥੇ ਕਰਕੇ ਜਿਹੜੀ ਹੈ ਸ਼ੂਟਿੰਗ ਅੰਦਰ ਵੀ ਜਿਹੜੀ ਹੋਈ ਹੈ।
ਹਾਂ ਸਰ, ਇਸ ਕਮਰਾ ਹੈਗਾ ਹੈ ਕਿ ਦੇਖੋ, ਸਪੈਸ਼ਲ ਕਮਰਾ ਇਹੋ ਹੀ ਹੈ, ਜ਼ਿਆਦਾ ਇਹਦੇ ਤੇ ਹੁੰਦੀ, ਇਹਦੇ 'ਚ ਪੁਰਾਣੀ ਨਕਾਸ਼ੀ ਬਣੀ ਹੋਈ ਹੈ, ਅੱਜ ਕੱਲ੍ਹ ਇਹ ਥੋੜੀ ਲਾਈਟ ਕੱਟੀ ਹੋਈ ਹੈ।
ਜੀ।
ਇਹ ਮੇਨ ਕਮਰਾ ਇਹੋ ਹੀ ਹਾਲ ਟਾਈਪ ਹੈ।
ਜੀ।
ਇਹਦੇ 'ਚ ਮਤਲਬ ਸਾਰੀ ਨਕਾਸ਼ੀ, ਸੀਨਰੀ ਦੇਖੋ, ਇਹਦੀ ਡਿਜ਼ਾਈਨਿੰਗ ਦੇਖੋ।
ਜੀ।
ਤੇ ਬਾਕੀ ਇਸ ਤਰ੍ਹਾਂ ਦਾ ਉੱਤੇ ਉਹ ਸਾਦਾ ਕਮਰਾ ਹੈਗਾ, ਉਹਦੇ 'ਚ ਡਿਜ਼ਾਈਨਿੰਗ ਨਹੀਂ ਹੈਗੀ, ਸਿੰਪਲ ਹੈ। ਉਹਦੇ 'ਚ ਵੀ ਉੱਥੇ ਵੀ ਹੁੰਦੀ, ਪਿੱਛੇ ਹੈਗਾ ਬਰਾਂਡਾ, ਉਸ ਸਾਈਡ ਤੇ ਵੀ ਕਰਦੇ ਆ।
Dhurandhar ਫ਼ਿਲਮ ਦੇ ਵਿੱਚ ਇਸ ਕਮਰੇ ਦਾ ਵੀ ਅਹਿਮ ਰੋਲ ਹੈਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਸਾਰਾ ਬਣਿਆ ਹੋਇਆ। ਦੇਖੋ, ਇਹ ਚਿਮਨੀ ਬਣੀ ਹੋਈ ਸੀ ਪੁਰਾਣੇ ਜ਼ਮਾਨੇ ਦਾ, ਇੱਥੇ ਲੱਕੜਾਂ ਜਲਾਉਂਦੇ ਸੀ ਤੇ ਉੱਤੇ ਚਿਮਨੀ ਬਣੀ ਸੀ, ਧੂੰਆਂ ਜਾਂਦਾ ਸੀ। ਹਾਂਜੀ
ਤਾਂ ਅਸਲ ਦੇ ਵਿੱਚ ਇਹ ਗਾਂਧੀ ਆਸ਼ਰਮ ਹੈਗਾ, ਜਿਹਨੂੰ ਆਪਾਂ ਕਹਿ ਸਕਦੇ ਗੁਰੂ ਨਗਰੀ 'ਚ।
ਹਾਂਜੀ ਹਾਂਜੀ, ਗਾਂਧੀ ਆਸ਼ਰਮ, ਇਹ ਗਾਂਧੀ ਜੀ ਦੇ ਨਾਂ ਤੇ ਆਸ਼ਰਮ ਚੱਲਿਆ। ਕੱਪੜੇ ਦਾ, ਖੱਦਰ ਦਾ ਕੰਮ ਕਰਦੇ। ਪਹਿਲੇ ਤਾਂ ਬਹੁਤ ਪਿੰਡਾਂ 'ਚ ਚਰਖੇ ਚੁਰਖੇ ਵੰਡਦੇ ਸੀ, ਕਤਾਈ ਹੁੰਦੀ ਸੀ, ਧਾਗਾ ਬਣਾਉਂਦੇ ਸੀ ਚਰਖੇ ਤੇ।
ਜੀ।
ਪਿੰਡ ਦੀਆਂ ਜਨਾਨੀਆਂ ਜਿਹੜੀਆਂ ਉਹ ਧਾਗਾ ਕੱਤਦੀਆਂ ਸੀ, ਫਿਰ ਉਹਨਾਂ ਨੂੰ ਧਾਗਾ ਕੱਤ ਕੇ ਫਿਰ ਅੱਗੇ ਕਾਰੀਗਰਾਂ ਨੂੰ ਦਿੰਦੇ ਸੀ ਤੇ ਉਹ ਕੱਪੜਾ ਬੁਣ ਕੇ ਲਿਆਂਦੇ ਸੀ। ਤੇ ਬਹੁਤ ਕੰਮ ਹੈਗਾ ਸੀ, ਹੁਣ ਸਰ ਥੋੜਾ ਜਿਹਾ ਦੂਸਰਾ
ਹੁਣ ਘਟ ਗਿਆ, ਹੁਣ ਜ਼ਮਾਨਾ ਚੇਂਜ ਹੋ ਗਿਆ, ਫਿਲਮਾਂ ਚ ਆਉਣ ਜੋਗਾ ਜ਼ਰੂਰ ਰਹਿ ਗਿਆ।
ਰੁਝਾਨ ਵੀ ਉਹ ਲੋਕਾਂ ਦਾ ਘੱਟ ਹੋ ਗਿਆ ਨਾ ਖਾਦੀ ਪਿੱਛੇ, ਨਾਲੇ ਥੋੜਾ ਹੱਥ ਨਾਲ ਬੁਣਾਈ, ਹੱਥ ਨਾਲ ਕਢਾਈ ਤੇ ਕੋਸਟਲੀ ਪੜਨ ਲੱਗੀ, ਇਸ ਕਰਕੇ ਲੋਕਾਂ ਦਾ ਮਤਲਬ।
ਜੀ। ਤੁਹਾਨੂੰ ਕਿੰਨੇ ਸਾਲ ਹੋ ਗਏ ਆ ਇੱਥੇ ਡਿਊਟੀ ਕਰ?
ਸਾਨੂੰ ਸਰ ਇੱਥੇ ਦੀ 40-42 ਸਾਲ ਹੋ ਗਏ ਸਰ, 82 ਚ ਅਸੀਂ ਆਏ ਸੀ ਸ਼ੁਰੂ ਸ਼ੁਰੂ ਤੋਂ, ਹਾਂਜੀ।
40-45 ਸਾਲ ਤੁਹਾਨੂੰ ਇੱਥੇ ਸੇਵਾ ਕਰਦੇ ਹੋ ਗਏ?
ਹਾਂਜੀ ਸਰ।
ਮੈਂ ਉਹੀ ਪੁੱਛਣਾ ਚਾਹੂੰਗਾ ਕਿ ਕਿਵੇਂ ਦਾ ਲੱਗਦਾ ਜਦੋਂ ਇੱਥੇ ਦੇਖਣ ਨੂੰ ਮਿਲਦਾ ਕਿ ਆਪਾਂ ਉੱਥੇ ਅਕਸਰ ਰਹਿੰਦੇ ਆ, ਜਿਹੜੇ ਫਿਲਮਾਂ ਦੇ ਵਿੱਚ ਜੋ ਕਹਿ ਸਕਦੇ ਕੋਠੀ ਨੂੰ ਦਿਖਾਇਆ ਜਾਂਦਾ ਹੈ ਜਾਂ ਇਸ ਜਗ੍ਹਾ ਨੂੰ ਦਿਖਾਇਆ ਜਾਂਦਾ, ਆਸ਼ਰਮ ਨੂੰ, ਤਾਂ ਤੁਹਾਨੂੰ ਇੱਕ ਮਾਣ ਫਕਰ ਹੁੰਦਾ ਹੋਊਗਾ ਕਿ ਮੈਂ ਹਮੇਸ਼ਾ ਇੱਥੇ ਰਹਿਣਾ ਤੇ ਇਸ ਜਗ੍ਹਾ ਨੂੰ।
ਤੇ ਮਤਲਬ ਇਹ ਹੈ ਕਿ ਉਹ ਪਿੱਛੇ ਨਾਲ ਤਾਂ ਕਾਰੋਬਾਰ ਬਹੁਤ ਹੈਗਾ ਸੀ ਸਰ, ਹੁਣ ਤਾਂ ਥੋੜਾ ਜਿਹਾ ਫਰਕ ਪੈ ਗਿਆ। ਹੁਣ ਫਿਲਮ ਵਾਲੇ ਆਂਦੇ ਤਾਂ ਹੋਰ ਰੌਣਕ ਵੱਧ ਜਾਂਦੀ, ਇਸ ਕੋਠੀ ਦੀ ਕੀਮਤ ਵੱਧ ਜਾਂਦੀ ਹੈ।
ਜੀ।
ਤੇ ਸਾਨੂੰ ਵੀ ਖੁਸ਼ੀ ਹੁੰਦੀ ਸਰ।
ਜੀ।
ਹਾਂਜੀ।
ਵਧੀਆ ਲੱਗਦਾ?
ਵਧੀਆ ਲੱਗਦਾ ਸਰ।
ਜੀ, ਤਾਂ ਇਹ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ।
ਚਲੋ।
ਤੁਸੀਂ ਵੇਖ ਸਕਦੇ ਹੋ ਕਿ ਇਸ ਰੂਮ ਦਾ ਵੀ ਅਹਿਮ ਰੋਲ ਜਿਹੜਾ ਹੈਗਾ ਉਸ Dhurandhar ਫ਼ਿਲਮ ਦੇ ਵਿੱਚ ਹੈਗਾ, ਜੋ ਕਿ ਬਾਲੀਵੁੱਡ ਦੀ ਕਾਫੀ ਜ਼ਿਆਦਾ ਪ੍ਰਸਿੱਧ ਫਿਲਮ ਮੰਨੀ ਜਾ ਰਹੀ ਹੈ। ਤਾਂ ਜੋ ਇਹ ਟਕੈਤ ਹਾਊਸ ਉਸ ਦੇ ਵਿੱਚ ਦੱਸਿਆ ਗਿਆ, ਤਾਂ ਉਹ ਇਹ ਘਰ ਹੈਗਾ ਜੋ ਕਿ ਗੁਰੂ ਨਗਰ ਦੇ ਵਿੱਚ ਵਸਿਆ ਹੋਇਆ। ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਪੁਰਾਤਨ ਪਹਿਲੇ ਸਮੇਂ ਦੀਆਂ ਇਸ ਹਵੇਲੀ ਦੇ ਵਿੱਚ ਜੋ ਕਹਿ ਸਕਦੇ ਦੀਵਾਰਾਂ ਦੇਖ ਸਕਦੇ ਹੋ, ਛੱਤ ਇਹਦੀ ਦੇਖ ਸਕਦੇ ਹੋ। ਤਾਂ ਅੱਜ ਤੋਂ ਕਿਉਂਕਿ ਕਿਤੇ ਨਾ ਕਿਤੇ ਲਿਆਰੀ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਟਾਊਨ ਦਿਖਾਇਆ ਗਿਆ ਹੈ, ਤਾਂ ਉਸ ਦੇ ਵਿੱਚ ਜਿਹੜਾ ਇਹ ਘਰ ਦੀ ਜਿਹੜਾ ਸ਼ੂਟ ਦਿਖਾਇਆ ਗਿਆ, ਤਾਂ ਆਮ ਤੌਰ ਦੇ ਉੱਤੇ ਲੱਗਦਾ ਹੈ ਕਿ ਜੋ ਡਕੈਤ ਦਾ ਘਰ ਸੀਗਾ ਤਾਂ ਉਹ ਕਿਤੇ ਨਾ ਕਿਤੇ ਪਾਕਿਸਤਾਨ ਦੇ ਵਿੱਚ ਸੀਗਾ, ਲੇਕਿਨ ਉਹ ਅਸਲ ਸੱਚਾਈ ਜਿਹੜੀ ਹੈ ਉਹ ਇਹ ਹੈ ਕਿ ਗੁਰੂ ਨਗਰ ਦੇ ਵਿੱਚ ਇਸ ਦਾ ਘਰ ਸੀਗਾ। ਤਾਂ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਨੇ ਆਪਾਂ ਸਾਂਝੀਆਂ ਕਰ ਰਹੇ ਹਾਂ। Jagbani ਟੀਵੀ ਤੇ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਤੁਸੀਂ ਵੇਖ ਸਕਦੇ ਹੋ ਕਿ ਗੁਰੂ ਨਗਰੀ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ, ਕਿਉਂਕਿ ਇੱਥੇ ਸੇਵਾ ਵੀ ਕਰ ਰਹੇ ਆ ਜਿਹੜੇ ਜੋ ਸੇਵਾਦਾਰ ਇੱਥੇ ਮੌਜੂਦ ਹੈਗੇ ਨੇ। ਤਾਂ Rahman Dakait ਦਾ ਘਰ ਅੱਜ ਤੁਹਾਡੇ ਨਾਲ Jagbani ਟੀਵੀ ਤੇ ਸਾਂਝਾ ਕਰ ਰਹੇ ਹਾਂ ਕਿ Rahman Dakait ਜੋ ਹੈ ਇਸੇ ਬੂਹੇ ਤੋਂ ਲੰਘ ਕੇ ਜੋ ਕਹਿ ਸਕਦੇ ਰਣਵੀਰ ਸਿੰਘ ਨੂੰ ਮਿਲਦਾ ਸੀਗਾ, ਇੱਥੇ ਇਸੇ ਜਗ੍ਹਾ ਦੇ ਉੱਤੇ ਗੱਡੀ ਲਗਾਈ ਜਾਂਦੀ ਸੀਗੀ, ਕਿਉਂਕਿ ਜਦੋਂ ਗੱਡੀ ਵਾਲਾ ਸ਼ੂਟ ਆਉਂਦਾ, ਜੋ ਰਣਵੀਰ ਸਿੰਘ ਦੇ ਨਾਲ ਜੋ ਉਸ ਦੀ ਬੋਲਚਾਲ ਜਿਹੜੀ ਹੁੰਦੀ ਹੈ, ਜਦੋਂ ਰਣਵੀਰ ਸਿੰਘ ਦੇ ਨਾਲ ਹੱਥਾਪਾਈ ਹੋ ਲੱਗਦੀ ਹੈ, ਲੇਕਿਨ ਉਸ ਮੌਕੇ ਦੇ ਉੱਤੇ ਇਸ ਜਗ੍ਹਾ ਤੇ ਗੱਡੀ ਲੱਗੀ ਹੁੰਦੀ ਹੈ, ਜੋ Rahman Dakait ਜੋ ਹੈ ਇੱਥੋਂ ਦੀ ਅੰਦਰ ਜਾਂਦੇ ਆ। ਤਾਂ ਉਸ ਦੇ ਨਾਲ ਨਾਲ ਜਦੋਂ ਉਹਨਾਂ ਦੇ ਜੋ ਅਖੀਰ ਵਾਲੀ ਮੂਮੈਂਟ ਜੋ ਕਹਿ ਸਕਦੇ ਆ, ਜਦੋਂ ਆਪਣੇ ਬੱਚੇ ਨੂੰ ਮਿਲ ਕੇ ਜਦੋਂ ਜਾਂਦੇ ਆ, ਜਿਸ ਤੋਂ ਬਾਅਦ ਕਿ ਰਣਵੀਰ ਸਿੰਘ ਵੱਲੋਂ ਉਹਨਾਂ ਨੂੰ ਮਾਰ ਦਿੱਤਾ ਜਾਂਦਾ, ਤਾਂ ਉਹ ਸਾਰੇ ਦਾ ਸਾਰਾ ਸ਼ੂਟ ਜਿਹੜਾ ਹਵੇਲੀ ਦਾ ਉਹ ਇਸ ਘਰ ਦਾ ਸ਼ੂਟ ਹੈਗਾ। ਤਾਂ ਅੱਜ ਤੁਹਾਡੇ ਨਾਲ ਐਕਸਕਲੂਸਿਵ ਤਸਵੀਰ ਸਾਂਝੀ ਕੀਤੀ ਹੈ, ਜਾਣਕਾਰੀ ਸਾਂਝੀ ਕੀਤੀ ਹੈ ਕਿ ਇਸ ਗਾਂਧੀ ਆਸ਼ਰਮ ਦਾ ਕਈ ਫਿਲਮਾਂ ਦੇ ਵਿੱਚ ਅਹਿਮ ਰੋਲ ਰਿਹਾ, ਲੇਕਿਨ ਇਸ ਵੇਲੇ ਦੀ ਪ੍ਰਸਿੱਧ ਫਿਲਮ ਜਿਹੜੀ ਹੈਗੀ ਹੈ Dhurandhar, ਤਾਂ ਉਸ ਦੇ ਵਿੱਚ ਇਹ ਹਵੇਲੀ ਜਿਹੜੀ ਆ ਸੁਰੱਖਿਆ ਦੇ ਵਿੱਚ ਹੈਗੀ ਆ, ਸੁਰਖੀਆਂ ਜਿਹੜੀ ਆ ਬਟੋਰ ਰਹੀ ਹੈ ਹਵੇਲੀ। ਤਾਂ ਲੋਕ ਜੋ ਨੇ ਚਾਹੁੰਦੇ ਨੇ ਕਿ ਇਸ ਹਵੇਲੀ ਤੱਕ ਪਹੁੰਚਣ। ਤੇ ਆਪਾਂ ਦੱਸ ਦਈਏ ਕਿ ਗੁਰੂ ਨਗਰ ਦੇ ਵਿੱਚ ਜੋ ਇਹ ਹਵੇਲੀ ਹੈਗੀ ਆ ਜੋ ਗਾਂਧੀ ਆਸ਼ਰਮ ਦੇ ਨਾਂ ਤੋਂ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ Jagbani ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।